ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਦੀ ਇੱਕ ਵੱਡੀ ਖਬਰ ਹੈ। ਟੀਵੀ ਚੈਨਲਾਂ ਰਾਹੀਂ ਤੇ ਅਖਬਾਰ ਦੇ ਪਹਿਲੇ ਪੰਨਿਆਂ ਤੇ ਉੱਤੇ ਇੱਕ ਤਸਵੀਰ
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਦਿੱਤੀ ਜਾ ਰਹੀ ਹੈ, ਜਿਸ ਦਾ ਨਾਂ ਹੈ dr manmohan singh। ਇਸ ਦੇਸ਼ ਦਾ ਪ੍ਰਧਾਨ ਮੰਤਰੀ ਹੈ। 3 ਦਿਨ ਦੇ ਸ਼ੋਕ ਦੀ ਗੱਲ ਹੋ ਰਹੀ ਹੈ ਤੇ ਉਹਦੀਆਂ ਅੰਤਮ ਰਸਮਾਂ ਜਿਹੜੀਆਂ ਟੀਵੀ ਤੇ ਦਿਖਾਈਆਂ ਜਾ ਰਹੀਆਂ ਨੇ। ਉਹ ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਰਿਹਾ, ਜਿਸ ਨੂੰ ਮੈਂ ਇਹ ਸਮਝਦਾ ਕਿ ਉਹ ਕਿਸੇ ਵੀ ਰਾਜਨੀਤਿਕ ਵਿਚਾਰਧਾਰਾ ਦਾ ਬੰਧੂਆ ਗੁਲਾਮ ਨਹੀਂ ਸੀ। ਉਹ ਇੱਕ ਗੁਰੂ ਦੀ ਭੈ ਭਾਵਨੀ ਵਿੱਚ ਰਹਿਣ ਵਾਲਾ ਇੱਕ ਸਿੱਖ ਸੀ, ਜਿਸ ਨੂੰ ਕਾਂਗਰਸ ਪਾਰਟੀ ਨੇ ਆਪਣੇ ਬਹੁਤ ਔਖੇ ਤੇ ਵਿਖੜੇ ਸਮੇਂ 'ਚ ਉਸ ਨੂੰ ਪ੍ਰਧਾਨ ਮੰਤਰੀ ਬਣਾ ਕੇ ਆਪਣੇ ਤਾਰਨਹਾਰ ਦੇ ਤੌਰ ਤੇ ਉਹਨਾਂ ਨੇ ਲੈ ਕੇ ਆਂਦਾ ਤੇ ਉਸ ਸਮੇਂ ਦੇ 10 ਸਾਲ ਦੇ ਕਾਰਜਕਾਲ ਦੇ ਵਿੱਚ ਬਹੁਤ ਵੱਡੇ ਘੁਟਾਲੇ ਹੋਏ, ਜਿਹੜੇ ਕਿ ਅੱਗੇ ਅੱਜ ਤੱਕ ਦੇਸ਼ ਵਿੱਚ ਇੰਨੀ ਗਿਣਤੀ ਮਿਣਤੀ ਨਹੀਂ ਸੁਣੀ ਗਈ। ਪਰ ਉਹ ਸਾਰੇ ਕਾਸੇ ਦੇ ਵਿੱਚ ਉਹਦੇ ਪ੍ਰਧਾਨ ਮੰਤਰੀ ਹੁੰਦਿਆਂ ਉਹਦੇ ਦਾਮਨ ਤੇ ਇੱਕ ਵੀ ਦਾਗ ਨਾ ਆਇਆ। ਕਹਿੰਦੇ ਆ ਕਿ ਅਮਰੀਕਾ ਦਾ ਰਾਸ਼ਟਰਪਤੀ ਵੀ dr manmohan singh ਲਈ ਕੁਰਸੀ ਛੱਡਦਾ ਤੇ ਅੱਜ ਅਸੀਂ ਸਮਝਦੇ ਹਾਂ ਕਿ ਇਹ ਦੇਸ਼ ਹੀ ਨਹੀਂ, ਇਹ ਪੰਜਾਬ ਦੇ ਖਾਸ ਤੌਰ ਤੇ ਜਿਹੜੇ ਸਿੱਖ ਆ ਭਾਈਚਾਰਾ, ਉਹ ਇਸ ਗੱਲ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕਰ ਰਿਹਾ, ਜਿਸ ਦੁੱਖ ਦੇ ਵਿੱਚ ਮੈਂ ਵੀ ਉਹਨਾਂ ਦੇ ਜਾਣ ਤੇ ਸ਼ਾਮਲ ਹਾਂ। ਅਸੀਂ ਅਕਸਰ ਦੇਖਦੇ ਹਾਂ ਕਿ ਸੱਤਾ ਵਿੱਚ, ਖਾਸ ਤੌਰ ਤੇ ਦਿੱਲੀ ਦੀ ਸੱਤਾ ਤੇ ਬੈਠੇ ਲੋਕ ਇੱਕ ਦੂਜੇ ਲਈ ਜਿਹੜੀ ਸਿਆਸੀ ਸ਼ਿਸ਼ਟਾਚਾਰ ਪੂਰਾ ਨਿਭਾਉਂਦੇ ਆ, ਉਹਨਾਂ ਦੇ ਜਾਣ ਦਾ ਸੋਗ ਵੀ ਉਹਦੇ ਵਿੱਚ ਸ਼ਾਮਲ ਵੀ ਹੁੰਦੇ ਆ ਤੇ ਇੱਥੋਂ ਤੱਕ ਵੀ ਉਹਨਾਂ ਦਾ ਬਚਾਅ ਵੀ ਕਰਦੇ ਆ। ਤੇ ਚਲੋ ਇਹ ਗੱਲ ਹੋਣੀ ਵੀ ਚਾਹੀਦੀ ਹੈ, ਪਰ ਦੂਜੇ ਪਾਸੇ ਅਸੀਂ ਇਹ ਦੇਖ ਰਹੇ ਹਾਂ ਕਿ ਪਤਾ ਲੱਗਾ ਕਿ ਦਿੱਲੀ ਦੀ ਸਰਕਾਰ ਨੇ dr manmohan singh ਨੂੰ ਰਾਜ ਘਾਟ ਦੇ ਵਿੱਚ ਜਗ੍ਹਾ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਉਹਨਾਂ ਦਾ ਸੰਸਕਾਰ ਜਿਹੜਾ ਵਾ ਉਹ ਆਮ ਇੱਕ ਜਨਤਕ ਨਿਗਮ ਬੋਧ ਘਾਟ, ਜਿਹੜਾ ਸ਼ਮਸ਼ਾਨ ਘਾਟ ਹੈ, ਉਹਦੇ ਵਿੱਚ ਕੀਤਾ ਜਾ ਰਿਹਾ। ਇਸ ਗੱਲ ਤੇ ਇਤਰਾਜ਼ ਆ ਰਹੇ ਆ, ਕੁਝ ਰਾਜਸੀ ਲੋਕ ਵੀ ਇਤਰਾਜ਼ ਕਰ ਰਹੇ ਨੇ।
ਕੁਝ ਸਿੱਖ ਹੋਣ ਦੇ ਨਾਤੇ ਸਿੱਖ ਭਾਵਨਾ ਦੇ ਤੌਰ ਤੇ, ਕੁਝ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਉਹਨਾਂ ਦੀ ਜੰਮਣ ਭੋਇ ਅੰਮ੍ਰਿਤਸਰ ਸਾਹਿਬ ਆ, ਇਸ ਗੱਲ ਤੇ ਉਹਨਾਂ ਦੇ ਨਾਲ ਲਗਾਅ ਹੋਣ ਦੇ ਨਾਤੇ ਇਹ ਗੱਲ ਕਰ ਰਹੇ ਨੇ। ਆਪਾਂ ਇਹ ਜਾਣਦੇ ਹਾਂ ਕਿ ਜਿਹੜਾ ਰਾਜਘਾਟ ਹੈ ਉੱਥੇ ਜਿਹੜੀਆਂ ਰਾਜਸੀ ਸ਼ਖਸੀਅਤਾਂ ਨੂੰ ਉੱਥੇ ਉਹਨਾਂ ਦੀ ਯਾਦਗਾਰ ਜਿਹੜੀ ਬਣਾਈ ਜਾਂਦੀ ਹੈ, ਤੇ ਅਕਾਲੀ ਦਲ ਵੀ ਇਸ ਦੀ ਗੱਲ ਕਰ ਰਿਹਾ। ਭਾਵੇਂ ਕਿ ਅਕਾਲੀ ਦਲ ਅੱਜ ਕਾਂਗਰਸ ਭਵਨ ਵਿੱਚ ਪਹੁੰਚ ਕੇ ਅਕਾਲੀ ਲੀਡਰਾਂ ਨੇ manmohan singh ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਨੇ। ਇਹ ਵੀ ਇੱਕ ਵੱਡੀ ਚਰਚਾ ਹੈ ਕਿ ਕਾਂਗਰਸ ਭਵਨ ਵਿੱਚ ਅਕਾਲੀ ਦਲ ਅੱਜ ਪਹੁੰਚਿਆ ਤੇ ਅਕਾਲੀ ਦਲ ਨੇ ਵੱਡੇ ਦਿਲ ਨਾਲ ਗੱਲ ਕੀਤੀ ਕਿ ਅਸੀਂ ਕਿਸੇ ਪਾਰਟੀ ਦੇ ਦਫ਼ਤਰ ਨਹੀਂ ਪਹੁੰਚੇ, ਅਸੀਂ ਤਾਂ ਡਾਕਟਰ manmohan singh ਜੀ ਦੀ ਉਸ ਸ਼ਖਸੀਅਤ ਨੂੰ ਸਤਿਕਾਰ ਦੇਣ ਲਈ ਪਹੁੰਚੇ ਹਾਂ। ਵਾਕਈ ਇਸ ਵਿੱਚ ਕੋਈ ਸ਼ੱਕ ਨਹੀਂ। ਇਹ ਜਿਹੜੀ ਚਰਚਾ ਇਸ ਗੱਲ ਨਾਲ ਵੀ ਜੁੜਦੀ ਹੈ ਤੇ ਦਿਲ ਤੇ ਥੋੜ੍ਹਾ ਜਿਹਾ ਦਰਦ ਵੀ ਕਰਦੀ ਹੈ ਕਿ ਉਹਨਾਂ ਨੂੰ ਰਾਜਘਾਟ ਵਿੱਚ ਜਗ੍ਹਾ ਨਾ ਦੇਣਾ ਉਹਦੇ ਘੱਟ ਗਿਣਤੀ ਦੇ ਹੋਣ ਕਰਕੇ, ਆਗੂ ਕਰਕੇ ਆ, ਤੇ ਇਸ ਤੋਂ ਅੱਗੇ ਗੱਲ ਕਰੀਏ ਤੇ ਉਹਦੇ ਇੱਕ ਦਸਤਾਰਧਾਰੀ ਪ੍ਰਧਾਨ ਮੰਤਰੀ ਦੇ ਹੋਣ ਕਰਕੇ ਤਾਂ ਨਹੀਂ। ਇਹਦੇ ਵਿੱਚ ਗੱਲ ਕੁਛ ਜਿਹੜੀ ਹੈ ਇਹ ਵਜ਼ਨ ਰੱਖਦੀ ਹੈ, ਪਰ ਮੈਂ ਇਹਦੇ ਉਲਟ ਸਮਝਦਾ, ਕਿਉਂਕਿ ਡਾਕਟਰ manmohan singh ਇੱਕ ਗੁਰੂ ਦੀ ਭੈ ਭਾਵਨਾ ਵਿੱਚ ਰਹਿਣ ਵਾਲਾ ਸਿੱਖ ਸੀ। ਉਹ ਕਿੰਨਾ ਕੁ ਰੋਲ ਕਰ ਸਕਿਆ ਸਿੱਖੀ ਦੇ ਬਾਰੇ ਦੇ ਵਿੱਚ, ਉਹ ਉਸ ਗੱਲ ਤੇ ਮੈਂ ਵੱਡੀ ਚਰਚਾ ਨਹੀਂ ਕਰਾਂਗਾ, ਪਰ ਉਸਨੇ ਆਪਣੇ ਮਨ ਦੇ ਅੰਦਰ ਜਿਹੜਾ 84 ਦਾ ਜਿਹੜਾ ਘੱਲੂਘਾਰਾ ਸੀ ਉਹਦੇ ਬਾਰੇ ਮਾਫੀ ਜ਼ਰੂਰ ਮੰਗੀ ਸੀ। ਤੇ ਮੈਂ ਇਹ ਸਮਝਦਾ ਕਿ ਰਾਜਘਾਟ 'ਚੋਂ ਉਹਨੂੰ ਮੋਦੀ ਸਾਹਿਬ ਦੀ ਸਰਕਾਰ ਨੇ ਜਗ੍ਹਾ ਨਾ ਦੇ ਕੇ ਮੈਨੂੰ ਲੱਗਦਾ ਹੈ ਕਿ ਮੇਰੀ ਭਾਵਨਾ ਨਾਲ ਇੱਕ ਚੰਗਾ ਕੰਮ ਕੀਤਾ, ਉਹਨਾਂ ਨੇ ਜਗ੍ਹਾ ਨਹੀਂ ਦਿੱਤੀ। ਕਿਉਂਕਿ ਮੈਂ ਇਹ ਸੋਚਦਾ ਕਿ ਉਹਨਾਂ ਦਾ ਜਿਹੜਾ ਕੱਦ ਹੈ ਉਹ ਬਹੁਤ ਵੱਡਾ ਵਾ, ਉਹਨਾਂ ਨੇ ਇਸ ਦੇਸ਼ ਨੂੰ ਬਚਾਇਆ। ਤੇ ਉਸ ਰਾਜਘਾਟ ਦੇ ਵਿੱਚ ਜਿੱਥੇ ਗਾਂਧੀ ਦੀ ਸਮਾਧ ਹੈ, ਜਿੱਥੇ ਦੇਸ਼ ਦੇ ਜਿਹੜੇ ਰਾਜਨੀਤਿਕ ਲੋਕ ਜਿੱਤਣ ਤੋਂ ਬਾਅਦ, ਸੱਤਾ ਤੇ ਆਉਣ ਤੋਂ ਬਾਅਦ ਉੱਥੇ ਜਾ ਕੇ ਫੁੱਲ ਮਾਲਾਵਾਂ ਭੇਟ ਕਰਦੇ ਆ, ਜਦੋਂ ਕਿ ਬੇਸਿਕਲੀ ਉਹ ਇੱਕ ਅੰਗਰੇਜ਼ ਦਾ ਇੱਕ ਦਲਾਲ ਸੀ ਤੇ ਸਿੱਖਾਂ ਦੇ ਨਾਲ ਵਾਅਦਾ ਖਿਲਾਫੀ ਕਰਨ ਵਾਲਾ ਇੱਕ ਐਸਾ ਲੀਡਰ ਸੀ ਜਿਹਨੇ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਇੱਕ ਭਟਕੇ ਹੋਏ ਜਿਹੜੇ ਇਨਕਲਾਬੀ ਸੀ। ਐਸੀ ਗੱਲ ਕਰਨ ਵਾਲਾ ਗਾਂਧੀ ਜਿਹੜਾ ਕਿ ਸਿੱਖਾਂ ਦੀ ਜਿਹੜੀ ਹੈ ਭਾਵਨਾ ਦੇ ਨਾਲ ਅਨੁਕੂਲ ਨਹੀਂ ਉਤਰਦਾ। ਹੋਰ ਜਗ੍ਹਾ ਹੈ ਨਹਿਰੂ ਦੀ, ਜਵਾਹਰ ਲਾਲ ਨਹਿਰੂ, ਜਿਹੜਾ ਕਿ ਪਹਿਲਾ ਪ੍ਰਧਾਨ ਮੰਤਰੀ ਬਣਿਆ, ਜਿਹਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਇਹ ਵਿਚਾਰ ਚੱਲੀ ਕਿ ਜਿਹੜੇ ਸਿੱਖ 2% ਹੋਣ ਦੇ ਨਾਤੇ ਉਹਨਾਂ ਨੇ ਦੇਸ਼ ਦੀ ਆਜ਼ਾਦੀ ਲਈ ਆਪਣੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਕੱਲ੍ਹ ਨੂੰ ਸਾਡੀ ਸੱਤਾ ਤੇ ਉਹ ਤੇ ਨਿਗਾਹ ਵੀ ਕਰ ਸਕਦੇ ਆ ਤੇ ਸਾਡੇ ਨਾਲ ਉਹ ਇਸ ਗੱਲ ਲਈ ਆਪਣੇ ਹੱਕਾਂ ਲਈ ਲੜ ਵੀ ਸਕਦੇ ਆ। ਤੇ ਸਭ ਤੋਂ ਪਹਿਲਾ ਜਰਾਇਮ ਪੇਸ਼ਾ ਸਿੱਖ ਹੋਣ ਦਾ ਸਰਕੂਲਰ ਜਿਹੜਾ ਉਹ ਨਹਿਰੂ ਨੇ ਕੱਢਿਆ, ਤੇ ਉਸ ਨਹਿਰੂ ਦੇ ਰਾਜਕਾਲ ਤੋਂ ਲੈ ਕੇ ਪਿਛਲੇ ਸਮੇਂ ਤੱਕ ਪੰਜਾਬ ਦੇ ਨਾਲ ਵਿਤਕਰੇ ਤੇ ਖਾਸ ਤੌਰ ਤੇ ਸਿੱਖਾਂ ਨਾਲ ਵਿਤਕਰੇ, ਜਿਹਦੇ ਨਤੀਜੇ ਜਿਹੜੇ ਆ ਪੰਜਾਬ ਦਾ ਇਹ ਅੱਜ ਦੇ ਹਾਲਾਤ ਹੋਣੇ, ਕਿਸਾਨਾਂ ਦੀ ਅੱਜ ਦੀ ਹਾਲਾਤ, ਇਹ ਗੱਲਾਂ ਉਸ ਗੱਲ ਦੇ ਸਾਹਮਣੇ ਸਬੂਤ ਨੇ। ਉਸ ਤੋਂ ਬਾਅਦ ਇੰਦਰਾ ਗਾਂਧੀ ਦੀ ਵੀ ਉੱਥੇ ਹੀ ਸਮਾਧ ਹੈ, ਜਿਹੜੀ ਇੰਦਰਾ ਗਾਂਧੀ ਨੇ ਆਪਣੀ ਆਰਡਰਾਂ ਰਾਹੀਂ ਇਸ ਦੇਸ਼ ਦੇ ਦੁਨੀਆ ਦੇ ਸਭ ਤੋਂ ਮੁਕੱਦਸ ਸਥਾਨ ਦਰਬਾਰ ਸਾਹਿਬ ਤੇ ਹਮਲਾ ਕੀਤਾ, ਟੈਂਕ ਤੋਪ ਚਾੜ੍ਹੇ, ਜੋ ਉਹਦਾ ਨਜ਼ਰੀਆ ਸੀ ਸਿੱਖੀ ਪ੍ਰਤੀ ਉਹ ਸਾਹਮਣੇ ਆਇਆ। ਇਹ ਬਹੁਤ ਮਾੜਾ ਮੰਜ਼ਰ ਹੋਇਆ। ਉਹਦੀ ਸਮਾਧ ਵੀ ਰਾਜਘਾਟ ਵਿੱਚ ਉੱਥੇ ਹੀ ਨੇੜੇ ਤੇੜੇ ਹੋਣੀ ਸੀ। ਤੇ ਉਸ ਤੋਂ ਅੱਗੇ ਲੈ ਲਓ ਕਿ ਉਸ ਨਵੰਬਰ ਦੇ ਵਿੱਚ ਦੇਸ਼ ਦੇ ਲੋਕਤੰਤਰ ਤੇ ਸਭ ਤੋਂ ਵੱਡਾ ਜਿਹੜਾ ਕਲੰਕ ਲੱਗਾ, ਉਹ ਸਿੱਖਾਂ ਦਾ ਕਤਲੇਆਮ, ਸਿੱਖਾਂ ਦੀ ਨਸਲਕੁਸ਼ੀ, ਜਿਸ ਨੂੰ ਰਾਜੀਵ ਗਾਂਧੀ ਨੇ ਇਹ ਗੱਲ ਕਹਿ ਕੇ ਮੰਨਿਆ ਤੇ ਉਸ ਨੂੰ ਪ੍ਰਵਾਨ ਚੜ੍ਹਾਇਆ ਤੇ ਇਸ ਗੱਲ ਦਾ ਦਾਅਵਾ ਕੀਤਾ ਕਿ ਜਦੋਂ ਵੱਡਾ ਦਰਖਤ ਡਿੱਗਦਾ ਹੈ ਤਾਂ ਧਰਤੀ ਹਿਲਦੀ ਹੈ, ਤੇ ਉਹਨੇ ਕਿਹਾ ਕਿ ਸਰਦਾਰ ਕੀ ਬੇਟੀ ਗਦਾਰ ਕੀ ਬੇਟੀ। ਇਹਨਾਂ ਲੋਕਾਂ ਦੀਆਂ ਉੱਥੇ ਯਾਦਗਾਰਾਂ ਦੇ ਵਿੱਚ ਜੇ manmohan singh ਦੀ ਯਾਦਗਾਰ ਬਣਦੀ ਤੇ ਮੈਨੂੰ ਲੱਗਦਾ ਇੱਕ ਸਿੱਖ ਹੋਣ ਦੇ ਨਾਤੇ ਸ਼ਾਇਦ ਉਸ ਨਾਲ ਨਿਆਂ ਨਾ ਕਰ ਸਕਦੇ। ਸੋ ਮੇਰਾ ਇਹ ਵੱਖਰਾ ਜਿਹਾ ਨਜ਼ਰੀਆ ਸ਼ਾਇਦ ਕਿਸੇ ਨੂੰ ਓਪਰਾ ਲੱਗੇ, ਇਹ ਭਾਵੇਂ ਕਿੱਦਾਂ ਵੀ ਹੋਵੇ, ਪਰ ਮੈਂ ਆਪਣੇ ਆਪ ਦੇ ਵਿੱਚ ਇਹ ਗੱਲ ਸਮਝਦਾ ਕਿ manmohan singh ਦਾ ਸਾਡੇ ਤੇ ਕਰਜ਼ ਰਹੇਗਾ। manmohan singh ਇੱਕ ਚੰਗਾ ਹੀ ਜੀਵਨ ਜਿਉਂ ਕੇ ਗਿਆ। ਇੱਕ ਰਾਜਸੀ ਪਾਰਟੀ ਦੇ ਵਿੱਚ ਪ੍ਰਧਾਨ ਮੰਤਰੀ ਦੇ ਰਹਿੰਦਿਆਂ ਉਹਦੇ ਜ਼ਿੰਦਗੀ ਦੇ, ਉਹਦੇ ਜੀਵਨ ਤੇ ਇੱਕ ਵੀ ਕਿਸੇ ਕਰਪਸ਼ਨ ਦਾ ਜਾਂ ਕਿਸੇ ਵਿਰੋਧਤਾ ਦਾ ਦਾਗ ਨਹੀਂ ਹੈ। ਜਦੋਂ ਵੀ ਕਦੇ ਪੰਜਾਬ ਨੇ ਉਸ ਵੱਲ ਦੇਖਿਆ ਤੇ ਉਹਨੇ ਪੰਜਾਬ ਦੇ ਲਈ ਜੋ ਕੁਝ ਕਰ ਸਕਦਾ ਸੀ ਉਸ ਤੋਂ ਵੀ ਵੱਧ ਕੀਤਾ। ਇਸ ਗੱਲ ਦੀ ਗਵਾਹੀ ਉਸ ਸਮੇਂ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਵੀ ਭਰਦੇ ਨੇ ਤੇ ਇਸ ਪੰਜਾਬ ਦੇ ਲੋਕ ਵੀ ਭਰਦੇ ਨੇ। ਅੱਜ ਉਹਨਾਂ ਦੇ ਜਾਣ ਦਾ ਸਾਡੇ ਮਨ ਦੇ ਵਿੱਚ ਡੂੰਘਾ ਦੁੱਖ ਹੈ।